ਅੱਜ ਜਿਹੜਾ ਕਿ ਬੱਸ ਹਾਦਸਾ ਹੋਇਆ, ਉਸ ਤੇ ਲੈ ਕੇ ਪੁਲਿਸ ਦੀ ਕੀ ਕਾਰਵਾਈ ਸਰ?
ਪਹਿਲਾਂ ਤਾਂ ਜੀ ਬੜਾ ਅਨਫੋਰਚੂਨੇਟ ਹੋਇਆ ਜਿਹੜਾ ਹਾਦਸਾ, ਬਟ ਇਹਦੇ 'ਚ ਇੱਕ ਚੰਗੀ ਗੱਲ ਹੈ ਵੀ ਬੱਚਿਆਂ ਦੇ ਕੋਈ ਸੱਟ ਨਹੀਂ ਜ਼ਿਆਦਾ ਤੇ ਸਾਰੇ ਸੇਫ ਹੈ। ਤੇ ਇੱਥੇ ਮੈਂ ਇਹ ਕਹਿਣਾ ਚਾਹੂੰਗਾ ਵੀ ਸਾਡੇ ਜਿਹੜੇ ਮੌਕੇ ਤੇ ਵੀ ਸਾਡੀ ਪੁਲਿਸ ਫੋਰਸ ਪਹੁੰਚੀ ਸੀ ਤੇ ਹੁਣ ਜਿਹੜੇ ਬਿਆਨ ਦਿੱਤੇ ਗਏ ਆ ਕੁਝ ਪੇਰੈਂਟਸ ਵੱਲੋਂ, ਉਸ ਦੇ ਮੁਤਾਬਕ ਅਸੀਂ ਇਮੀਡੀਏਟ ਐਕਸ਼ਨ ਲੈ ਰਹੇ ਹਾਂ ਤੇ ਕੇਸ ਰਜਿਸਟਰ ਕਰ ਰਹੇ ਹਾਂ ਜਿਹੜਾ ਡਰਾਈਵਰ ਵਾਸਤੇ।
ਸਰ, ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਗਈ?
ਅਸੀਂ ਇਮੀਡੀਏਟਲੀ ਜੀ ਹੁਣ ਕੇਸ ਰਜਿਸਟਰ ਕਰ ਰਹੇ ਹਾਂ ਜੀ, ਕਾਨੂੰਨੀ ਕਾਰਵਾਈ ਹੋਊਗੀ ਜਿਹੜੀ ਤੇ ਬਾਕੀ ਇਨਵੈਸਟੀਗੇਸ਼ਨ ਹੋਊਗੀ ਉਸ ਤੋਂ ਬਾਅਦ।
ਨਾ ਹੋਵੇ, ਉਸ ਨੂੰ ਲੈ ਕੇ ਪੁਲਿਸ ਦੀ ਹੋਰ ਕੀ ਕਾਰਵਾਈ ਚੱਲ ਰਹੀ ਹੈ ਸਰ?
ਇਹਦੇ ਵਿੱਚ ਮੈਂ ਹੁਣੀ ਇਨਸਟਰਕਸ਼ਨਸ ਦਿੱਤੀਆਂ ਜੀ ਵੀ ਆਰਟੀਏ ਸਾਹਿਬ ਨਾਲ ਤਾਲਮੇਲ ਕਰਕੇ ਤੇ ਸਾਡੇ ਜਿਹੜਾ ਟ੍ਰੈਫਿਕ ਜਿਹੜਾ ਵਿੰਗ ਹੈ ਉਹਦੇ ਵੱਲੋਂ, ਸਾਡੇ ਜਿਹੜੇ ਡੀਐਸਪੀ ਸਬ ਡਿਵੀਜ਼ਨਸ ਹੈ ਉਹਨਾਂ ਵੱਲੋਂ ਉਹਨਾਂ ਨੂੰ ਇਨਸਟਰਕਸ਼ਨਸ ਦਿੱਤੀਆਂ ਵੀ ਉਹ ਸਾਰਿਆਂ ਦੀ ਇਹਨਾਂ ਦੀ ਸਕੂਲ ਦੀਆਂ ਬੱਸਸ ਦੀ ਚੈਕਿੰਗ ਕਰਾਉਣਗੇ ਤੇ ਚੈੱਕ ਕਰਕੇ ਜੇ ਕੋਈ ਵੀ ਰੋਡ ਵਰਦੀ ਨਹੀਂ ਹੈ, ਉਹਨਾਂ ਸੰਬੰਧੀ ਆਰਟੀਏ ਰਾਹੀਂ ਕਾਰਵਾਈ ਕਰਕੇ ਜਿਹੜੇ ਰੀਜਨਲ ਟਰਾਂਸਪੋਰਟ ਅਥਾਰਟੀ ਹੈ ਤੇ ਉਹ ਬੱਸਸ ਦਾ ਸਕੂਲਸ ਦੇ ਨਾਲ ਤਾਲਮੇਲ ਕਰਕੇ ਤੇ ਉਹਨਾਂ ਨੂੰ ਬੰਦ ਕੀਤਾ ਜਾਊਗਾ।